ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ ਜਿਹੜੇ ਕਿ ਆਪਣੀ ਵੀਡੀਓ ਦੇਖ ਰਹੇ ਆ। ਕਿਸਾਨ ਵੀਰੋ, ਅੱਜ ਫਿਰ ਤੁਹਾਡੇ ਲਈ ਇੱਕ ਟੌਪ ਦਾ ਨਗੀਨਾ ਲੈ ਕੇ ਆਏ ਆ ਜਰਸੀ ਬਰੀਡ ਦੇ ਵਿੱਚ। ਜਿਹੜੇ ਬਾਈ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ, ਉਹਨਾਂ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਵੀਰੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਜੇ ਤੁਸੀਂ ਸਾਡੀ ਵੀਡੀਓ ਫੇਸਬੁੱਕ ਤੇ ਦੇਖ ਰਹੇ ਆ ਤਾਂ ਪੇਜ ਨੂੰ ਫੋਲੋ ਕਰਿਓ। ਅੱਜ ਵੀਰੋ ਟੌਪ ਦਾ ਨਗੀਨਾ ਲੈ ਕੇ ਆਏ ਆ, ਪਹਿਲਾ ਸੂਆ ਸੂਣ ਵਾਲੀ ਵੱਛੀ, ਮੂੰਹੋਂ ਦੋ ਦੰਦ, ਦੋ ਦੰਦ ਵੀ ਹਲੇ ਕੱਢ ਰਹੀ ਆ ਪੂਰੇ ਤੇ ਬਰੀਡ ਲਾਜਵਾਬ ਆ, ਅਡਰ ਕੁਆਲਿਟੀ ਵੀ ਕਮਾਲ ਤੇ ਹਲੇ ਸਵੈਲਿੰਗ ਪਾਉਣੀ ਸ਼ੁਰੂ ਕੀਤੀ ਆ। ਆਪ ਹੀ ਅੰਦਾਜ਼ਾ ਲਾ ਲਿਓ ਕਿੰਨਾ ਦੁੱਧ ਵੈੜ ਕੱਢੂਗੀ ਪਹਿਲੇ ਸੂਏ, ਦੋ ਦੰਦ ਹਲੇ ਕੱਢ ਰਹੀ ਆ। ਜਿਹੜਾ ਇੱਥੋਂ ਦਾ ਐਡਰੈਸ ਆ ਵੀਰੋ, ਪਿੰਡ ਮੱਲੀਆਂ ਖੁਰਦ, ਜ਼ਿਲ੍ਹਾ ਜਲੰਧਰ, ਨਕੋਦਰ ਤੋਂ ਕਪੂਰਥਲਾ ਰੋਡ ਤੇ ਪਿੰਡ ਆਉਂਦਾ ਆ। ਟੌਪ ਟੌਪ ਕੁਆਲਿਟੀ ਦੇ ਜਾਨਵਰ ਤੁਹਾਨੂੰ ਫਾਰਮ ਤੇ ਸੇਲ ਵਾਸਤੇ ਮਿਲ ਜਾਣਗੇ। ਕੁਛ ਗਾਵਾਂ ਦੁੱਧ ਤੇ ਵੀ ਲਾਈਆਂ ਹੋਈਆਂ ਨੇ ਤੇ ਕੁਛ ਸੇਲ ਵਾਸਤੇ ਵੀ ਅਵੇਲੇਬਲ ਆ। ਲੇਕਿਨ ਅੱਜ ਦੀ ਜਿਹੜੀ ਆਪਣੀ ਵੀਡੀਓ ਰਹੂਗੀ ਉਹ 'ਚ ਉਸ ਦੇ ਵਿੱਚ ਉਹਦੇ ਵਿੱਚ ਤੁਹਾਨੂੰ ਆਪਾਂ ਇੱਕ ਟੌਪ ਦਾ ਜਰਸੀ ਦਾ ਨਗੀਨਾ ਦਿਖਾਵਾਂਗੇ। ਫੇਸ ਕੁਆਲਿਟੀ ਦੇਖੋ ਵੈੜ ਦੀ ਕਿੰਨੀ ਸੋਹਣੀ ਆ, ਇੱਕਦਮ ਛੋਟਾ ਛੋਟਾ ਕੰਨ, ਲੱਤਾਂ ਪੈਰਾਂ ਦੀ ਹਰੇਕ ਪਾਸੋਂ ਸਾਫ਼ ਵੈੜ, ਇੱਕ ਵੀ ਆਪਾਂ ਕਵਾਂਗੇ ਲੰਪੀ ਦਾ ਦਾਗ ਨਹੀਂ ਤੁਹਾਨੂੰ ਵੈੜ ਦੇ ਸਰੀਰ ਤੇ ਦਿਖੂਗਾ। ਅਡਰ ਕੁਆਲਿਟੀ ਬਾਕਮਾਲ, ਹੱਲੇ ਦਿਨ ਲਊਗੀ ਵੀਰੋ ਤਿੰਨ ਚਾਰ ਹੋਰ ਤੇ ਬਾਕਮਾਲ ਪੀਸ ਬਣੂਗੀ। ਬਾਈ ਖੋਲ ਕੇ ਤੋੜ ਕੇ ਦਿਖਾਈ ਜਾਵੇ ਵੈੜ। ਜਿਹੜਾ ਮੋਬਾਈਲ ਨੰਬਰ ਆ ਉਹ ਨੀਚੇ ਸਕਰੀਨ ਤੇ ਚੱਲ ਰਿਹਾ ਆ, ਤੁਹਾਨੂੰ ਵੈੜ ਨੂੰ ਚਲਾ ਕੇ ਦਿਖਾਉਂਦੇ ਪੂਰੀ ਐਨ ਕੋ ਚਾਲ ਦਾਲ ਵੈੜ ਦੀ। ਟੌਪ ਦਾ ਨਗੀਨਾ ਕਵਾਂਗੇ ਵੀਰੋ ਤੇ ਇਹੋ ਜਿਹੀਆਂ ਵੈੜੀਆਂ ਮਿਲਦੀਆਂ ਵੀ ਬਹੁਤ ਰੇਅਰ ਆ, ਤਾਂ ਕਰਕੇ ਆਪਾਂ ਕਿ ਚਲੋ ਸਪੈਸ਼ਲ ਕੱਲੀ ਵੈੜ ਦੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਂਦੇ ਆ, ਤਾਂ ਕਿ ਜਿਹੜੇ ਵੀਰ ਚੰਗੀ ਵੈੜ ਦੇਖ ਰੱਖਣ ਦੇ ਸ਼ੌਕੀਨ ਆ ਉਹਨਾਂ ਦਾ ਸ਼ੌਂਕ ਪੂਰਾ ਹੋ ਸਕੇ। ਤੇ ਬਾਕੀ ਜਾਣੀ ਤੇ ਵੀਰੋ ਕਿਸੇ ਇੱਕ ਦੇ ਘਰੇ ਆ, ਲੇਕਿਨ ਜਿੰਨੇ ਵੀ ਵੀਰ ਵੀਡੀਓ ਦੇਖਣਗੇ ਸਾਰਿਆਂ ਦਾ ਦਿਲ ਖੁਸ਼ ਕਰੂਗੀ ਵੈੜ। ਬਾਈ ਇੱਕ ਚੱਕਰ ਹੋਰ ਲਵਾ ਦੀ। ਤੁਰਦੀ ਵੈੜ ਵੀਰੋ ਬਹੁਤ ਸੋਹਣੀ ਲੱਗਦੀ ਆ। ਫੇਸ ਕੁਆਲਿਟੀ ਦਿਖਾਉਣੀ ਵੀ ਚੈੱਕ ਕਰੀ, ਦੇਖੋ ਫੇਸ। ਹਲੇ ਵੀਰੋ ਦੋ ਦੰਦ ਵੀ ਕੱਢ ਰਹੀ ਆ ਵੈੜ। ਬਾਈ ਚਲਾ ਦੀ ਲੰਮੀ। ਤੇ ਬਾਕੀ ਕਿਸੇ ਵੀ ਪਾਸੋਂ ਵੀਰੋ ਹਲਕੀ ਨਹੀਂ ਗੀ ਵੈੜ, ਕਹੀਏ ਆਪਾਂ ਹਰੇਕ ਪਾਸੋਂ ਰਾਜੀ ਆ ਵੈੜ।
ਬਾਕੀ ਪੂਰਾ ਵੀਰੋ ਬਾਇਓ ਡਾਟਾ ਮਿਲੂਗਾ, ਕਿਹੜੇ ਸੀਮਨ ਦੀ ਆਪ ਹੈ, ਕਿਹੜਾ ਇਹਦੇ ਅੱਗੇ ਲੱਗਾ। ਖੁਦ ਵੀਰੋ ਵਰਲਡ ਵਾਈਡ ਦੇ ਰੇਬਲ ਸੀਮਨ ਦੀ ਆ ਤੇ ਜਿਹੜਾ ਇਹਦੇ ਅੱਗੇ ਲੱਗਾ ਇੱਕੀ ਜ਼ੀਰੋ ਪੈਂਤੀ ਦਾ ਸੀਮਨ ਲੱਗਾ ਆ। ਬਾਕੀ ਜਿਹੜਾ ਇਹਦਾ ਮੁੱਲ ਆ ਵੀਰੋ, ਉਹ ਫੋਨ ਤੇ ਰਹੂਗਾ। ਜਿਹੜੇ ਵੀ ਬਾਈ ਵੈੜ ਖਰੀਦਣੀ ਚਾਹੁੰਦੀ ਆ ਖਰੀਦਣੀ ਚਾਹੁੰਦੇ ਆ, ਸੰਪਰਕ ਕਰ ਸਕਦੇ ਆ ਤੇ ਹੋਰ ਵੀ ਤੁਹਾਨੂੰ ਵੈੜੀਆਂ ਬਹੁਤ ਚੰਗੀਆਂ ਚੰਗੀਆਂ ਮਿਲ ਜਾਣਗੀਆਂ ਫਾਰਮ ਤੇ ਸੇਲ ਵਾਸਤੇ। ਇੱਕ ਐਸੈਟ ਤੁਸੀਂ ਦੇਖ ਰਹੇ ਆ, ਵੱਡੀ ਵੈੜ ਪੂਰੀ ਤੀਹ ਪੈਂਤੀ ਕਿਲੋ ਦੁੱਧ ਵਾਲੀ। ਇਹ ਵੀ ਜੇ ਕੋਈ ਬਾਈ ਲੈਣੀ ਚਾਹੁੰਦਾ, ਸੰਪਰਕ ਕਰ ਸਕਦਾ ਆ। ਧੰਨਵਾਦ ਤੁਹਾਡੇ ਸਾਰੇ ਕਿਸਾਨ ਵੀਰਾਂ ਦਾ ਵੀਡੀਓ ਨੂੰ ਪੂਰਾ ਦੇਖਣ ਲਈ। Thank you.